ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਕੁਝ ਮਤੇ ਪਾਸ ਕੀਤੇ ਗਏ ਨੇ ਸਰਬਸੰਮਤੀ ਨਾਲ। ਸਰਬਸੰਮਤੀ ਨਾਲ ਇਹ ਪਾਸ ਕੀਤਾ ਗਿਆ ਵੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹਦਾ ਨੋਟੀਫਿਕੇਸ਼ਨ ਸਰਕਾਰ ਰੱਦ ਕਰੇ। ਦੂਜਾ ਰੈਜ਼ੋਲੂਸ਼ਨ ਸੀ ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਰਿਹਾ ਹੈ ਅਮਰੀਕਾ ਨਾਲ, ਹੋਰ ਦੇਸ਼ਾਂ ਨਾਲ, ਉਹਦੇ ਵਿੱਚ ਖੇਤੀ ਔਰ ਇਹਦੇ ਨਾਲ ਜੁੜੇ ਧੰਦੇ ਉਹ FTA ਤੋਂ ਬਾਹਰ ਰੱਖੇ ਜਾਣ। ਤੀਜਾ ਸੀ ਪਾਣੀਆਂ ਦੇ ਮੁੱਦੇ ਤੇ ਦੋ ਮਤੇ ਪਾਸ ਕਰਨ ਲਈ ਅਸੈਂਬਲੀ ਨੂੰ ਕਿਹਾ ਗਿਆ ਕਿ ਪੰਜਾਬ ਵਿਧਾਨ ਸਭਾ ਮਤਾ ਪਾਸ ਕਰਕੇ ਜਿੰਨੇ ਪੁਰਾਣੇ ਪਾਣੀਆਂ ਦੇ ਸਮਝੌਤੇ ਉਹਨਾਂ ਨੂੰ, 25 ਸਾਲ ਤੋਂ ਪੁਰਾਣੇ, ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰੇ। ਦੂਜਾ ਮਤਾ ਪਾਸ ਕਰਕੇ ਪਾਰਲੀਮੈਂਟ ਨੂੰ ਭੇਜੇ ਵੀ ਧਾਰਾ 78, 79, 80 ਪੰਜਾਬ ਵਿਧਾਨ ਸਭਾ ਰੱਦ ਕਰਦੀ ਹੈ ਤੇ ਪਾਰਲੀਮੈਂਟ ਨੂੰ ਬੇਨਤੀ ਕਰਦੀ ਹੈ ਵੀ ਉਹ ਇਹਨੂੰ ਰੱਦ ਕਰਕੇ ਪੰਜਾਬ ਦੇ ਜਿਹੜੇ ਸੰਵਿਧਾਨਕ ਹੱਕ ਨੇ ਉਹਨਾਂ 'ਚ ਦਖਲ ਦੇਣਾ ਭਾਰਤ ਸਰਕਾਰ ਬੰਦ ਕਰੇ।
ਚੌਥਾ ਜਿਹੜਾ ਮਤਾ, ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਸੀ ਅੱਜ ਤੋਂ 3 ਸਾਲ ਪਹਿਲਾਂ, ਬੜਾ ਚਿਰ ਦਾਅਵੇ ਕਰਦੇ ਸੀ ਵੀ ਖੇਤੀ ਨੀਤੀ ਬਣਾਵਾਂਗੇ, ਬੜੀ ਛੇਤੀ ਲਾਗੂ ਕਰਾਂਗੇ, ਪਰ ਅਜੇ ਤੱਕ ਵੀ ਉਹ ਖੇਤੀ ਨੀਤੀ ਆ ਜਿਹੜੀ ਉਹ ਪੰਜਾਬ ਸਰਕਾਰ ਦੱਬੀ ਬੈਠੀ ਹੈ, ਉਹਨਾਂ ਨੇ ਲਾਗੂ ਨਹੀਂ ਕੀਤੀ। ਇਹ ਵੀ ਅਸੀਂ ਮਤਾ ਪਾਸ ਕੀਤਾ ਗਿਆ ਵੀ ਫੌਰੀ ਤੌਰ ਤੇ ਜਿਹੜੀ ਇਹ ਖੇਤੀ ਨੀਤੀ ਆ ਉਹਨੂੰ ਲਾਗੂ ਕੀਤਾ ਜਾਵੇ। ਇੱਕ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਜਿਹੜੀਆਂ ਅਸੀਂ ਸਿਆਸੀ ਪਾਰਟੀਆਂ ਬੁਲਾਈਆਂ ਸੀ, ਕੋਈ ਅਸੀਂ ਉਹਨਾਂ ਤੋਂ ਸਪੋਰਟ ਲੈਣ ਨਹੀਂ ਸੀ ਬੁਲਾਇਆ, ਉਹਨਾਂ ਤੋਂ ਸਿਰਫ ਸੁਝਾਅ ਲਏ ਗਏ ਆ ਤੇ ਅਸੀਂ ਸੁਝਾਅ ਦਿੱਤੇ ਗਏ ਆ। ਜਿਹੜਾ ਕੋਈ SKM ਅੰਦੋਲਨ ਲੜੂਗਾ, ਜਿਵੇਂ ਅੱਗੇ ਅੰਦੋਲਨ SKM ਨੇ ਲੜਿਆ ਦਿੱਲੀ ਦਾ, ਇਕੱਲੇ ਤੌਰ ਤੇ SKM ਲੜੂਗਾ, ਪਿੱਛੋਂ ਸਪੋਰਟ ਕਰ ਸਕਦੇ ਆ, ਪਰ ਕੋਈ ਵੀ ਜਿਹੜਾ ਸਿਆਸੀ ਆਗੂ ਸਾਡੀ ਸਟੇਜ ਤੇ ਅਸੀਂ ਉਹਨਾਂ ਸਾਂਝੀ ਨਹੀਂ ਕਰਾਂਗੇ। ਇਹ ਸਪਸ਼ਟ ਸਾਡੀ ਗੱਲ ਆ।
ਸਭ ਤੋਂ ਪਹਿਲੀ ਗੱਲ ਤਾਂ ਅਸੀਂ ਇਹ ਕਹਾਂਗੇ ਕਿ ਭਗਵੰਤ ਮਾਨ ਸੰਯੁਕਤ ਕਿਸਾਨ ਮੋਰਚੇ ਦੇ ਬਹੁਤ ਵਿਰੁੱਧ ਹੁਣ ਤੱਕ ਬੋਲਿਆ, ਪਰ ਅਸੀਂ ਸ਼ਾਂਤੀ ਬਣਾ ਕੇ ਦੋ ਵਾਰੀ ਪਹਿਲਾਂ ਵੀ ਅਪੀਲ ਕੀਤੀ ਕਿ ਮਾਨ ਸਾਹਿਬ ਆਓ,
ਤੁਸੀਂ 30 ਤਰੀਕ ਦਾ ਪ੍ਰੋਗਰਾਮ ਤੇ 24 ਦਾ ਵੀ ਕੀਤਾ।
ਅਸੀਂ ਤੁਹਾਡੇ ਨਾਲ ਇਹ ਜਿਹੜੇ ਮੁੱਦੇ ਐ ਸੰਬੰਧਿਤ ਉਹਨਾਂ ਤੇ ਬਹਿਸ ਕਰਨੀ ਚਾਹੁੰਦੇ ਹਾਂ। ਨਹੀਂ ਆਏ, ਨਹੀਂ ਸੱਦੇ ਸਾਨੂੰ। ਅੱਜ ਫੇਰ ਉਹਨਾਂ ਦੀ ਕੁਰਸੀ ਖਾਲੀ ਪਈ ਹੈ, ਕਿਉਂਕਿ ਅਸਲ ਦੇ ਵਿੱਚ ਜਿਹੜੀ ਜਮਹੂਰੀਅਤ ਹੁੰਦੀ ਆ, ਜਮਹੂਰੀਅਤ ਦਾ ਪੰਜਾਬ ਸਰਕਾਰ ਕਤਲ ਕਰਨਾ ਚਾਹੁੰਦੀ ਹੈ। ਇਸੇ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਉਹ ਨਹੀਂ ਆਈ। ਜਿਹੜੀਆਂ ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਅੱਜ ਅਸੀਂ ਸੱਦਾ ਦਿੱਤਾ, ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਮੁੱਦੇ ਆ ਬੜੇ ਗੰਭੀਰ ਮੁੱਦੇ ਨੇ। ਗੰਭੀਰ ਮੁੱਦੇ ਹੋਣ ਕਰਕੇ ਅਸੀਂ ਲੰਬੀ ਲੜਾਈ ਲਈ ਤਿਆਰੀ ਕਰ ਰੱਖੀ ਹੈ, ਜਿਹਦੇ ਵਿੱਚੋਂ 30 ਜੁਲਾਈ ਨੂੰ ਟਰੈਕਟਰ ਮਾਰਚ, 24 ਅਗਸਤ ਨੂੰ ਇੱਕ ਵੱਡੀ ਮਹਾਂ ਰੈਲੀ ਪਾਣੀ ਬਚਾਓ ਜ਼ਮੀਨ ਬਚਾਓ ਪੰਜਾਬ ਬਚਾਓ ਮੁੱਲਾਂਪੁਰ ਦਾਖਾ ਕਰ ਰਹੇ ਹਾਂ। ਕੱਲੀ ਉਹ ਮਹਾਂ ਰੈਲੀ ਨਹੀਂ ਕਰਾਂਗੇ, ਉਹਦੇ ਵਿੱਚ ਅੱਗੇ ਲੰਬਾ ਜਿਹੜਾ ਅੰਦੋਲਨ ਜਿਵੇਂ ਦਿੱਲੀ ਅਸੀਂ ਲੜਿਆ, ਉਸ ਤਰਜ਼ ਤੇ ਅੰਦੋਲਨ ਲੜਨ ਦਾ ਐਲਾਨ ਕਰਾਂਗੇ।
ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਇਸ ਗੱਲ ਨੂੰ ਸਮਝ ਲੈਣ। ਸਿਰਫ ਤੇ ਸਿਰਫ ਇੱਥੇ ਲੈਕਚਰ ਕਰਨ ਲਈ ਨਹੀਂ ਅਸੀਂ ਬੁਲਾਏ, ਉਹਨਾਂ ਨੂੰ ਕਿਹਾ ਕਿ ਆਪਦਾ ਸਟੈਂਡ ਸਪਸ਼ਟ ਕਰੋ, ਤੁਹਾਡੀ ਕੀ ਪੋਜੀਸ਼ਨ ਹੈ ਇਹਦੇ ਤੇ। ਪੋਜੀਸ਼ਨ ਉਹਨਾਂ ਦੀ ਆ ਜਿਹੜੇ ਚਾਰ ਮੁੱਦੇ ਰਾਜੇਵਾਲ ਜੀ ਨੇ ਮਤੇ ਪੜ੍ਹੇ ਨੇ ਉਹਦੇ ਵਿੱਚ ਆ ਗਈ ਹੈ। ਅਗਰ ਕੱਲ੍ਹ ਨੂੰ ਕੋਈ ਮੋਰਚਾ ਲੱਗਦਾ, ਉੱਥੇ ਜਾ ਕੇ ਆਪਦੀ ਪੋਜੀਸ਼ਨ ਤੋਂ ਥਿੜਕਦੇ ਆ ਜਾਂ ਸਾਨੂੰ ਬੇਭਰੋਸਗੀ ਪੈਦਾ ਹੁੰਦੀ ਆ, ਫਿਰ ਕੱਲੀ ਨਿਸ਼ਾਨੇ ਤੇ ਸਾਡੇ ਮੌਜੂਦਾ ਸਰਕਾਰ ਨਹੀਂ ਹੋਊਗੀ, ਉਹ ਪਾਰਟੀਆਂ ਵੀ ਆਉਣਗੀਆਂ ਜੇ ਆਪਦੀ ਪੋਜੀਸ਼ਨ ਤੋਂ ਹੱਲਣਗੀਆਂ। ਇਸ ਕਰਕੇ ਮਤਲਬ ਉਹਨਾਂ ਨੂੰ ਸਪਸ਼ਟ ਕਰ ਦੇਣਾ ਚਾਹੁੰਦੇ ਸੀ। ਉਹ ਜਾਣਦੇ ਆ, ਚੰਗੀ ਤਰ੍ਹਾਂ ਜਾਣਦੇ ਨੇ, ਦਿੱਲੀ ਅੰਦੋਲਨ ਤੋਂ ਚੰਗੀ ਤਰ੍ਹਾਂ ਜਾਣਦੇ ਆ। ਕਈਆਂ ਨੂੰ ਅੱਜ ਵੀ ਭੁਲੇਖਾ, ਬੇਸ਼ੱਕ ਸਾਡੇ ਕੋਲੇ ਸਮਾਂ ਥੋੜ੍ਹਾ ਸੀ, ਉਹਨਾਂ ਦੇ ਆਏ ਆ ਇਸ ਗੱਲ ਤੇ ਕਿ 15,000 ਮੋਟਰ ਚੱਲਦੀ ਆ। ਅਸੀਂ ਅੱਜ media ਦੇ ਸਾਹਮਣੇ ਇਹ ਚੁਣੌਤੀ ਨੂੰ ਵੀ ਕਬੂਲ ਕਰਦੇ ਹਾਂ ਕਿ ਕੋਈ ਵੀ ਪਾਰਟੀ ਦਾ ਲੀਡਰ, ਕੋਈ ਵੀ media ਕਰਮੀ, ਕੋਈ ਵੀ ਹੋਰ ਖੇਤੀ ਮਾਹਰ, ਕੋਈ ਪਾਣੀਆਂ ਦੇ ਮਾਹਰ, ਅਸੀਂ ਇਹਦੇ ਤੇ ਚਰਚਾ ਇਹ ਕਰਨੀ ਚਾਹੁੰਦੇ ਹਾਂ। ਅਸੀਂ ਕਹਿੰਦੇ ਕਿ ਇਕੱਲਾ ਕਿਸਾਨ ਜ਼ਿੰਮੇਵਾਰ ਨਹੀਂ, ਪਾਣੀ ਦੀ ਦੁਰਵਰਤੋਂ ਹੋਈ ਆ, ਪਰ ਇਕੱਲੇ ਅਸੀਂ ਜ਼ਿੰਮੇਵਾਰ ਨਹੀਂ। ਇਹਦੇ ਤੇ ਇੰਡਸਟਰੀ ਜ਼ਿੰਮੇਵਾਰ ਆ, ਇਹਦੇ ਤੇ ਕੰਪਨੀਆਂ ਜਿਹੜੀਆਂ ਪਾਣੀ ਵੇਚਦੀਆਂ ਉਹ ਜ਼ਿੰਮੇਵਾਰ ਆ, ਪੈਪਸੀ ਕੋਲਾ ਵਾਲੇ ਜ਼ਿੰਮੇਵਾਰ ਨੇ। ਕਿੰਨੀ ਇੰਡਸਟਰੀ ਹੈ, ਕਿਹੜੀ ਹੈ ਕਿ ਜਿਹੜੀ ਧਰਤੀ ਚੋਂ ਕੱਢ ਕੇ ਜਾਂ ਸਾਡੀਆਂ ਨਹਿਰਾਂ ਦਾ ਪਾਣੀ ਵਰਤ ਕੇ ਉਹ ਮਤਲਬ ਉਹਨਾਂ ਨੇ ਦੁਰਵਰਤੋਂ ਨਹੀਂ ਕੀਤੀ ਤੇ ਅਜਾਈਂ ਬਰਬਾਦ ਕਰਕੇ ਉਹਨੂੰ ਪ੍ਰਦੂਸ਼ਣ ਕਰਕੇ ਤੋਰਿਆ। ਅਸੀਂ ਇਹਦੇ ਤੇ ਚਰਚਾ ਕਰਨੀ ਚਾਹੁੰਦੇ ਹਾਂ। ਅਸੀਂ ਪਾਣੀ ਦੀ ਨਜਾਇਜ਼ ਬਿਲਕੁਲ ਵਰਤੋਂ ਨਹੀਂ ਕੀਤੀ।